ਮੈਂ ਸਖਰਾਲੀ ਤੋਂ ਸਰਪੰਚ ਦਿਲਵਿੰਦਰ ਕੌਰ ਅਸੀਂ ਸਾਡੀ ਪੰਚਾਇਤ ਨੇ ਲਿਖ ਕੇ ਮਤਾ ਪਾਸ ਕੀਤਾ ਵੀ ਜੋ ਵੀ ਸਾਡੀਆਂ ਮਤਲਬ ਕਿ ਚੀਜ਼ਾਂ ਨੇ ਸਾਡੇ ਧਾਰਮਿਕ ਸਥਾਨ ਨੇ ਜਬ ਹੋਈ ਵੀ ਆ ਵੀ ਉਹਦੇ ਤੇ ਸਿਰਫ ਸਾਡਾ ਪਿੰਡੀ ਉਹ ਗੁਰੂਗਾ ਤੇ ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ ਸਾਡੀਆਂ ਜ਼ਮੀਨਾਂ ਸਾਡੇ ਸਕੂਲ ਗੋਬਾ ਤੇ ਸਾਡੇ ਕੋਈ ਵੀ ਧਰਮਿਕ ਸਥਾਨ ਹੈ ਬੰਦਵਾਰਾ ਸਾਹਿਬ ਜਾਂ ਕੋਈ ਵੀ ਇਹਦੇ ਤੇ ਕਿਸੇ ਦਾ ਕੋਈ ਹੋਣੀ ਨਹੀਂ ਹੁੰਦਾ ਜੋ ਲਾਲ ਡੋਰੀ ਦੇ ਵਿੱਚ ਸਾਡਾ ਇਹ ਉਹ ਵੀ ਸਾਰਾ ਸਾਡਾ ਪਿੰਡ ਦੇ ਵਿੱਚ ਦੇਖੂਗਾ ਤੇ ਉਹਦੇ ਵਿੱਚ ਸਰਕਾਰ ਦਾ ਕੋਈ ਹੱਥ ਨਹੀਂ ਆਊਗਾ ਵੀ ਕੋਈ ਸਰਕਾਰ ਸਾਡੇ ਦੀ ਇਹ ਜਵੈਨਲ ਤੇ ਕਬਜ਼ਾ ਨਹੀਂ ਕਰੂਗੀ ਤੁਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹੋ ਹਾਂਜੀ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਉਈ ਸਾਨੂੰ ਸਰਕਾਰ ਦਾ ਕੋਈ ਹੁਣੀ ਚਾਹੀਦਾ ਜਿਹੜੇ ਸਾਡੇ ਬੱਚੇ ਬਾਹਰ ਗਏ ਹੋਏ ਨੇ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹਨਾਂ ਤੇ ਸਾਡੀ ਪੰਚਾਇਤ ਹੈ ਤੇ ਸਾਡੇ ਪਿੰਡ ਦੇ ਲੋਕੀਂ ਖੁਸ਼ ਕਰਨੇ ਜਿੱਥੇ ਬਾਹਰ ਕੋਈ ਨਹੀਂ ਪਹੁੰਚਦਾ ਜਿਹੜਾ ਇਹ ਮਤ ਹੈ ਨਾ ਜੀ ਇਹ ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਸਾਜ਼ਿਸ਼ਾਂ ਨੇ ਉਹਨਾਂ ਨੂੰ ਬੇਪਰਦਾ ਕਰਨ ਦਾ ਇਹ ਮਤ ਹੈ ਇਹਦੇ ਵਿੱਚ ਇੱਕ ਤਾਂ ਜਿਹੜੇ ਬੱਚਿਆਂ ਨੂੰ ਆਪਾਂ ਨੂੰ ਕੰਪਿਊਟਰ ਤੇ ਕੈਲੋ ਮੋਬਾਈਲ ਦੇ ਥਰੂ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਪਾੜਤੀ ਗਈ ਵੀ ਉਰੇ ਦੀਆਂ ਜ਼ਮੀਨਾਂ ਤੇ ਡੰਗਰ ਰੱਖਣ 'ਚ ਕੋਈ ਪ੍ਰੋਫਿਟ ਨਹੀਂ ਹੈ ਤੇ ਕੈਨੇਡਾ ਅਮਰੀਕਾ ਜਾਣ 'ਚ ਫਾਇਦਾ ਹੈ। ਉਹ ਇੱਕ ਤਰੀਕੇ ਨਾਲ ਉਰੇ ਦੀਆਂ ਜ਼ਮੀਨਾਂ ਉਰੇ ਦਾ ਸਾਰਾ ਕੁਝ ਉਹਨਾਂ ਤੋਂ ਖੋਣ ਦੀ ਸਰਕਾਰ ਦੀ ਸਾਜ਼ਿਸ਼ ਹੈ। ਤੇ ਅਸੀਂ ਇਹ ਮਤਾ ਪਾਇਆ ਵੀ ਜਿਹੜੀਆਂ ਇੱਥੇ ਦੀਆਂ ਜ਼ਮੀਨਾਂ ਨੇ ਜਿਹੜੇ ਬੱਚੇ ਉਹਨਾਂ ਦੀ ਇਨਸਟ੍ਰੂਲ ਪ੍ਰਾਪਰਟੀਆਂ ਨੇ ਉਹ ਬਾਹਰ ਰਹਿੰਦੇ ਹੋਏ ਬਾਹਰ ਦੇ ਸਿਟੀਜ਼ਨ ਹੁੰਦੇ ਹੋਏ ਵੀ ਉਰੇ ਦੀਆਂ ਜ਼ਮੀਨਾਂ ਦੇ ਉਹ ਹਕ ਤਦਾਰ ਰਹਿਣ ਉਹਨਾਂ ਨੂੰ ਸਰਕਾਰਾਂ ਉਹਨਾਂ ਤੋਂ ਕੋ ਨਾ ਸਕੇ ಗ್ರಾಮ ਸਭਾ ਦਾ ਅਸੀਂ ਮਤਾ ਪਾਇਆ ਹੈ ਜੀ ਤੇ ਦੂਜਾ ਮਤਾ ਆ ਗਿਆ ਜੀ ਜਿਹਦੇ ਵਿੱਚ ਲਾਲ ਡੋਰੀ ਦੀ ਇੱਕ ਵੱਡੀ ਸਾਜ਼ਿਸ਼ ਲਾਲ ਡੋਰੀ ਦੇ ਵਿੱਚ ਜਿੰਨੀਆਂ ਜ਼ਮੀਨਾਂ ਨੇ ਉਹਦੇ ਵਿੱਚ ਜਿਹੜੀਆਂ ਜ਼ਮੀਨਾਂ ਕਿਸੇ ਨੇ ਵੀ ਅੱਗੇ ਕਲੇਮ ਕਰ ਲਈਆਂ ਉਹਨਾਂ ਦੀ ਤਾਂ ਰਜਿਸਟਰੀ ਉਹਨਾਂ ਦੇ ਨਾਮ ਤੇ ਹੋਜੂ ਤੇ ਉਹ ਬੈਂਕ ਥੱਲੇ ਉਹ ਗਿਰਵੀ ਰੱਖੋਣ ਲਈ ਉਹਨਾਂ ਨੂੰ ਮੌਜੂ ਹੋਜੂ ਔਰ ਗਿਰਵੀ ਰੱਖ ਕੇ ਹੌਲੀ ਹੌਲੀ ਉਹਨਾਂ ਨੇ ਸਰਕਾਰਾਂ ਨੇ ਇਹ ਵੀ ਖੋਲ੍ਹਣ ਲਿਆ ਨੇ ਬੈਂਕਾਂ ਥਰੂ ਤੇ ਜਿਹੜੀ ਆ ਜ਼ਮੀਨਾਂ ਕਲੇਮ ਨਹੀਂ ਕੋਈ ਵੀ ਕਰੂ ਜਿਵੇਂ ਦਰਵਾਜਾ ਕੋਈ ਖੇੜ ਹੈ ਕੋਈ ਕਹ ਲੋ ਰੇ ਮੰਦਿਰ ਹੈ ਗੁਰਦੁਆਰਾ ਹੈ ਜਿਹੜਾ ਲਾਲ ਡੋਰੀ ਦੇ ਅੰਦਰ ਹੈ ਜਿਹੜਾ ਗਿਆਨੀ ਜੈਲ ਸਿੰਘ ਨੇ ਲਾਲ ਡੋਰੀ ਐਕਟ ਬਣਾਇਆ ਸੀ ਜਿਹਦੇ ਵਿੱਚ ਇੰਪਾਵਰ ਕਰਿਆ ਸੀ ਵੀ ਉਹਦੇ 'ਚ ਕੋਈ ਤਬਦੀਲੀ ਨਹੀਂ ਹੋਊ ਕੋਈ ਸੜਕ ਵਿੱਚ ਨਹੀਂ ਲੰਘੂ ਕੋਈ ਉਹਦੇ ਦਖਲਅੰਦਾਜ਼ੀ ਨਹੀਂ ਹੋਊ ਟੋੜੂ ਤੋੜੰਦਾ ਸਰਕਾਰ ਦਾ ਜਿਹੜਾ ਪਰ ਇਹ ਕਹ ਲੋ ਸਾਜ਼ਿਸ਼ ਹੈ ਉਹ ਬੇਪਰਦਾ ਕਰੀ ਆ ਅਸੀਂ ਤੇ ਜਿਹੜਾ ਤੀਜਾ ਮਤ ਹੈ ਉਹਦੇ ਵਿੱਚ ਸਕੂਲ ਸੁਸਾਇਟੀ ਤੇ ਜਿੰਨੀਆਂ ਹੋਰ ਹੈ ਜੀ ਇਹ ਚੀਚਾਂ ਨੇ ਗਰਾਉਂਡ ਟੋਪਾ ਜਿਹੜੀਆਂ ਲਾਲ ਡੋਰੀ ਦੇ ਅੰਡਰ ਨਹੀਂ ਪਰ ਹੈਗੀਆਂ ਉਹ ਪੰਚਾਇਤੀਆਂ ਪ੍ਰਾਪਰਟੀਆਂ ਨੇ ਉਹ ਸਾਰੀਆਂ ਸਾਡੇ ਬਜ਼ੁਰਗਾਂ ਨੇ ਸਾਡੇ ਡਿਵੈਲਪਮੈਂਟ ਲਈ ਪਿੰਡ ਦੇ ਲੋਕਾਂ ਦੀ ਡਿਵੈਲਪਮੈਂਟ ਲਈ ਅਕੇ ਉਹ ਸਾਰੀਆਂ ਛੱਡੀਆਂ ਸੀ ਉਹਦੇ ਵਿੱਚ ਜੇ ਸਕੂਲ ਬੰਦ ਕਰਕੇ ਕੋਈ ਸੇ ਕੰਪਨੀ ਨੂੰ ਸਕੂਲ ਸੰਭਾਏ ਜਾਣ ਜਾਂ ਸੁਸਾਇਟੀਆਂ ਬੰਦ ਕਰਕੇ ਉਹ ਜ਼ਮੀਨ ਕਿਸੇ ਨੂੰ ਸੰਭਾਈ ਜਾਵੇ ਜਾਂ ਗਰਾਊਂਡ ਡੀਸੀ ਫੰਨੇ ਦਿੱਤੇ ਜਾਣ ਉਹ ਸਾਰੇ ਕਾਸੇ ਤੋਂ ਸੀ ਇਹ ਕਿ ਅਭੀ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਜਾਂ ਸਰਕਾਰ ਜਾਂ ਕੋਟ ਉਹਨਾਂ ਦੇ ਥੱਲੇ ਨਹੀਂ ਆਉ ਉਹ ਪੰਚਾਇਤ ਦੀ ਤੇ ਸਾਡੇ ਲੋਕਾਂ ਦੀ ਪ੍ਰਾਪਰਟੀ ਹੈ 90% ਪਿੰਡ ਦੇ ਲੋਕਾਂ ਤੋਂ ਸਾਈਨ ਕਰਾ ਕੇ ਉਹਨਾਂ ਦੀ ਜਿਹੜੀ ਵਰਤੋਂ ਬਦਲੀ ਜਾ ਸਕੇ ਤੇ ਤੀਜੀ ਗੱਲ ਜਿਹੜੀ ਪੰਚਾਇਤ ਦੀ ਪ੍ਰਾਪਰਟੀ ਆ ਉਹ ਕਈ ਪ੍ਰਾਪਰਟੀਆਂ ਗਊ ਚਰਾਣ ਦੇ ਲਿਖੇ ਗਏ ਸੀ ਕਿਉਂਕਿ ਉਦੋਂ ਸਮੇਂ ਦੀ ਲੋੜ ਸੀ ਉਹਦੇ ਮੁਤਾਬਕ ਹੁਣ ਇਹਨਾਂ ਨੇ ਗਊ ਸ਼ਾਲਾ ਖੋਲ ਕੇ ਕੋਈ ਗਊਆਂ ਦਾ ਐਕਟ ਬਣਾ ਕੇ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਕੋਈ ਟੀਸੀ ਥੱਲੇ ਪਾ ਦੇਣ ਜਾਂ ਕੋਈ ਪੰਚਾਇਤਾਂ ਦੀਆਂ ਦੂਜੀਆਂ ਜ਼ਮੀਨਾਂ ਇਸ ਪਿੰਡ ਦੇ ਹੱਕ ਤੋਂ ਖੋ ਕੇ ਡੀਸੀ ਥੱਲੇ ਜਾਂ ਐਡਮਿਨਿਸਟ੍ਰੇਸ਼ਨ ਥੱਲੇ ਲੈ ਜਾਣ ਉਹਦੇ ਤੇ ਰੋਕ ਲਾਈ ਆ ਵੀ ਉਹ ਚੀਜ਼ਾਂ ਸਾਡੀਆਂ ਕੋਈ ਵੀ ਸਰਕਾਰ ਖੋ ਨਾ ਸਕੇ ਉਹਦੇ ਤੇ ਵੀ 90% ਪਿੰਡ ਦੇ ਬੰਦਿਆਂ ਤੋਂ ਪਹਿਲਾਂ ਇਜ਼ਾਜ਼ਤ ਲੈਣ ਜੇ ਕੋਈ ਚੀਜ਼ ਕਰਨੀ ਹੋਵੇ ਜੇ ਭਲਾਈ ਚਾਹਣ ਤਾਂ ਤਾਂ ਇਹ ਕਰ ਦੇਣ ਪਰੇਣ ਵੱਡੇ ਵੱਡੇ ਨਾਮ ਰੱਖ ਕੇ ਡੈਮੋਕ੍ਰੇਸੀ, ਵੋਮਨ ਐਂਪਾਵਰਮੈਂਟ, ਲੈਂਡ ਪੂਲਿੰਗ ਐਜੇ ਨਾਮ ਰੱਖ ਦਿੰਦੇ ਨੇ ਤੇ ਇਹ ਹੁੰਦੀ ਸਰਕਾਰ ਦੀ ਸਾਜ਼ਿਸ਼ ਹੈ ਲੋਕਾਂ ਤੋਂ ਕੋਈ ਨਾ ਕੋਈ ਚੀਜ਼ ਖੋਣ ਦੀ ਲੋਕਾਂ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਹੁੰਦੀ ਹੈ ਉਹਨੂੰ ਅਸੀਂ ਬੇਬਰਦਾ ਕਰਿਆ ਲੈਂਡ ਪੂਲਿੰਗ ਚ ਤਾਂ ਗੱਲ ਕਿਹਾ ਗਿਆ ਕਿ 1 ਲੱਖ ਰੁਪਈਆ ਜਿਹੜਾ ਸਲਾਨਾ ਕਿਸਾਨ ਨੂੰ ਦਿੱਤਾ ਜਾਵੇਗਾ ਜਦ ਤੱਕ ਉਹਦੀ ਜ਼ਮੀਨ ਨਹੀਂ ਵਿਕਦੀ ਜਾਂ ਕੋਈ ਉੱਥੇ ਵਿਕਸਤ ਖੇਤੀ ਨਹੀਂ ਕੀਤੀ ਕਿ ਕਿਸ ਤਰ੍ਹਾਂ ਦੇਖਦੇ ਆ ਵੀ ਨਹੀਂ ਕਿਤੇ ਪਤਾ ਕੀ ਹੈ ਜੀ ਜਿੱਥੇ ਪਹਿਲਾਂ ਸਰਕਾਰਾਂ ਨੇ ਜ਼ਮੀਨਾਂ ਲਈਆਂ ਸੀ ਸਾਡੇ ਪ੍ਰਧਾਨ ਕਾਦੀਆ ਸਾਹਿਬ ਨੇ ਹਰਮੀਸ ਸਿੰਘ ਕਾਦੀਆ ਨੇ ਦੱਸਿਆ ਸੀ ਇੱਕ ਜਗਰੌਰ ਰੋਡ ਦੇ ਉੱਤੇ 슈ਗਰ ਮਿੱਲ ਦੀ ਜਗ੍ਹਾ ਤੇ ਇੱਕ ਕਲੋਨੀ 곪ਤੀ ਸੀ ਜਿਹਦੀ 8000 ਰੁਪਈਆ ਸਕੁਅਰ ਫੁੱਟ ਦੇ हिसाब ਨਾਲ ਉਹਦੋਂ ਵੇਚੀ ਸੀ ਪ੍ਰਾਈਮ ਜਗ੍ਹਾ ਉਹ ਜਿੱਥੇ ਲੁਧਿਆਣੇ ਦੇ ਕੋਲ ਮੇਨ ਰੋਡ ਨੱਗਦੀ ਹੈ ਉੱਥੇ ਤਾਂ 8000 ਤੋਂ 4000 ਭਾਰ ਰਹਿ ਗਿਆ ਜਿੱਤੇ ਡਵੈਲਪਮੈਂਟ ਕਹਿੰਦੇ ਨੇ ਕਹਿੰਦੇ ਨੇ ਲੱਖ ਰੁਪਇਆ ਦਮੰਦਿਆ ਕਰਾਂਗੇ ਇਹ ਸਾਰਾ ਕੁਝ ਇਹਨਾਂ ਦਾ ਆਈ ਵਾਊਚਰ ਹੈ ਇਹ ਵੀ ਹੁਣ ਪ੍ਰੈਸ਼ਰ ਪੈਨ ਕਰਕੇ ਇਹਨਾਂ ਨੇ ਬਤਾਤਾ 20000 ਤੋਂ ਵਧਾਉਂਦੇ ਵਧਾਉਂਦੇ ਲੱਖ ਤੱਕ ਆ ਗਏ ਪਰ ਇਹਨਾਂ ਦੀ ਇਹ ਸਾਜ਼ਿਸ਼ ਹੈ ਵੀ ਕਿਵੇਂ ਸਾਰੇ ਪਿੰਡਾਂ ਵਾਲੇ ਲੋਕਾਂ ਤੋਂ ਜ਼ਮੀਨ ਖੋ ਕੇ ਤੇ ਅੱਗੇ ਕਾਰਪੋਰੇਟ ਨੂੰ ਦਿੱਤੀ ਜਾਵੇ ਇਦੇ ਵਿੱਚ ਬਾਕੀ ਸਾਰੇ ਗੱਲਾਂ ਚੜਾਉਣ ਸਾਰੇ ਜਣੇ ਰਲ ਕੇ ਸਾਰੇ ਪਿੰਡਾਂ ਚ ਮਤੇ ਪਾਉਣ ਗ੍ਰਾਮ ਸਭਾ ਕਰਨ ਗ੍ਰਾਮ ਸਭਾ ਦੀ ਕਿੰਨੀ ਪਾਵਰ ਹੈ ਸੁਪਰੀਮ ਕੋਰਟ ਤੋਂ ਵੀ ਉੱਤੇ ਦੀ ਇਹ ਬਹੁਤ ਜ਼ਰੂਰੀ ਆ ਮੇਰੀ ਸਾਰੇ ਨੂੰ ਬੇਨਤੀ ਆ ਪੰਜਾਬੀਆਂ ਜੇ ਆਪਾਂ ਆਪਣੇ ਲਈ ਨਹੀਂ ਖੜੇ ਹੋਵਾਂਗੇ ਹੋਰ ਕਿਸੇ ਨੇ ਨਹੀਂ ਆਪਣੇ ਲਈ ਖੜਨਾ ਇਹ ਮਾਤਾ ਸਿ ਇਹ ਪਾਇ ਜੀ ਦੇਖੋ ਸਾਡੇ ਸਕੂਲ ਗੁਰਦੁਆਰਾ ਸੇ ਖੋਬੇ ਤੇ ਪਿੰਡ ਦਾ ਕੋਈ ਮਸੀਤਾਂ ਦਾ ਤੇ ਦਰਵਾਜਿਆਂ ਦੀ ਜਗ੍ਹਾ ਜਿੰਨੀ ਪਈ ਹੈ ਸਾਡੇ ਕੰਟਰੋਲ ਰਹੇ ਤਾਂ ਚੈਂਦਾ ਸੀ ਪੰਚਾਇਤ ਨੇ ਮਤਾ ਪਾਇਆ ਵੀ ਕਿਸੇ ਦੇ ਅੰਡਰ ਨਾ ਸਾਡੇ ਪਿੰਡ ਦੀ ਕੋਈ ਬਾਅਦ ਲੈ ਕੇ ਨਾ ਸੂ ਬੰਦਿਆਂ ਦੀ ਸਾਰਿਆਂ ਦੇ ਸਾਈਨ ਸੂ ਕਰਾ ਕੇ ਤਾਂ ਸੀ ਉਹ ਕੁਝ ਕਰ ਸਕਦੇ ਨਹੀਂ ਸਾਡੇ ਦੇ ਇੱਥੇ ਕੋਈ ਕਿਸੇ ਦਾ ਹੱਕ ਨਹੀਂ ਸਰਕਾਰ